ਸੰਬਤ 17 ਸਹਿਜ ਭਣੀਜੇ, ਅਰਧ ਸਹਸ ਫੁਨ ਤੀਨ ਕਹੀਜੇ। ਭਾਦੋ ਸੁਦੀ ਅਸ਼ਟਮੀ ਰਵਿਵਾਰਾ, ਤੀਰਥ ਸਤਦ੍ਰਵ ਗ੍ਰੰਥ ਸੁਧਾਰਾ। ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਬਿਭੌਰ ਸਾਹਿਬ। ਰਾਜਾ ਰਤਨ ਰਾਏ ਦੇ ਬੁਲਾਵੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜਗ੍ਹਾ ਤੇ ਪੁੱਜਦੇ ਹਨ। ਤਕਰੀਬਨ 8-9 ਮਹੀਨੇ ਇੱਥੇ ਹੀ ਨਿਵਾਸ ਕਰਦੇ ਹਨ। ਮਹਾਨ ਬਾਣੀ ਚੌਪਈ ਸਾਹਿਬ ਦਾ ਉਚਾਰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਸੇ ਸਥਾਨ ਤੇ ਕੀਤਾ ਹੈ। ਇਹ ਗੁਰਦੁਆਰਾ ਸਾਹਿਬ ਤਖਤ ਕੇਸਗੜ੍ਹ ਸਾਹਿਬ ਤੋਂ ਤਕਰੀਬਨ 40 ਕਿਲੋਮੀਟਰ ਦੀ ਦੂਰੀ ਤੇ ਜ਼ਿਲ੍ਹਾ ਰੋਪੜ, ਸ਼ਹਿਰ ਨੰਗਲ ਵਿਖੇ ਸਥਿਤ ਹੈ। ਨੰਗਲ ਡੈਮ ਵੀ ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਸਤਲੁਜ ਦਰਿਆ ਦੇ ਕੰਢੇ ਤੇ ਛੋਟੀ ਜਿਹੀ ਪਹਾੜੀ ਤੇ ਸਥਿਤ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਰਮਣੀਕ ਔਰ ਸੁੰਦਰ ਸੁਸ਼ੋਭਿਤ ਹੈ। ਜੋ ਵੀ ਗੁਰੂ ਕਾ ਸਿੱਖ ਅਨੰਦਪੁਰ ਸਾਹਿਬ ਦੇ ਪਾਵਨ ਦਰਸ਼ਨਾਂ ਲਈ ਆਂਦਾ ਹੈ, ਉਹ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਵੀ ਜ਼ਰੂਰ ਆਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।